ਆਪਾਂ ਵੀਰੋ ਇੱਕ ਗੱਲ ਅੱਜ ਜ਼ਰੂਰ ਕਰਨੀ ਹੈ, ਜਿਹੜੀ ਉਹ ਹੈ SGPC, ਸਾਡੀ ਸ਼੍ਰੋਮਣੀ ਕਮੇਟੀ। ਉਹਦਾ ਦੇਖੋ ਕੰਮ ਹੈ ਜਿਹੜਾ, ਉਹ ਹੈ ਪੰਥਕ ਮੁੱਦਿਆਂ 'ਤੇ ਲੜਨਾ, ਪੰਥ ਦੀ ਚੜ੍ਹਦੀ ਕਲਾ ਲਈ ਕੰਮ ਕਰਨਾ, ਪੰਥ ਦੀ ਨੌਜਵਾਨੀ ਨੂੰ ਸੰਭਾਲਣਾ, ਬੱਚਿਆਂ ਨੂੰ ਗੁਰਮਤਿ ਨਾਲ ਜੋੜਨਾ, ਬੱਚਿਆਂ ਨੂੰ ਸਿੱਖਿਆ ਦਾ ਪ੍ਰਬੰਧ ਕਰਨਾ, ਬੱਚਿਆਂ ਦੇ ਨਸ਼ਿਆਂ ਤੋਂ ਬਚਾਉਣਾ, ਸਕੂਲਾਂ ਦੀ ਸੇਵਾ ਕਰਨੀ, ਕਾਲਜਾਂ ਦੀ, ਬੱਚਿਆਂ ਦੀ ਹੈਲਪ ਕਰਨੀ, ਆਰਥਿਕ ਤੌਰ 'ਤੇ ਮਦਦ ਕਰਨੀ, ਗਰੀਬ ਦੀ ਬਾਂਹ ਫੜਨਾ ਸਾਡੀ ਸ਼੍ਰੋਮਣੀ ਕਮੇਟੀ ਦਾ ਕੰਮ ਹੈ, ਕਿਉਂਕਿ ਸਾਡੇ ਗੁਰੂ ਦਾ ਹੁਕਮ ਹੈ, ਗਰੀਬ ਦਾ ਮੂੰਹ ਗੁਰੂ ਦੀ ਗੋਲਕ। ਸਾਡੇ ਪੰਥਕ ਮੁੱਦੇ ਬੜੇ ਵੱਡੇ ਵੱਡੇ ਨੇ, ਜਿਹੜੇ 30-30, 35-35 ਸਾਲਾਂ ਤੋਂ ਸਾਡੇ ਬੰਦੀ ਸਿੰਘ ਜੇਲ੍ਹਾਂ 'ਚ ਬੈਠੇ ਆ। ਉਹ ਕੋਈ ਘਰ ਦੇ ਕੰਮਾਂ ਵਾਸਤੇ ਜਾਂ ਕਿਸੇ ਹੋਰ ਮਸਲਿਆਂ 'ਚ ਨਹੀਂ ਫਸੇ ਹੋਏ। ਉਹ ਇਹਨਾਂ ਲੋਕਾਂ ਨੇ ਅਰਦਾਸਾਂ ਕਰ ਕਰਕੇ ਇਹ ਮੋਰਚੇ ਲਾਏ ਸੀ। ਉਹ ਨੌਜਵਾਨ ਇਹਨਾਂ ਦੇ ਹੁਕਮਾਂ 'ਤੇ ਫੁੱਲ ਚੜ੍ਹਾਉਂਦੇ ਹੋਏ ਘਰੋਂ ਬੇਘਰ ਹੋਏ। ਅੱਜ ਉਹਨਾਂ ਵਾਸਤੇ ਆਪਾਂ ਦੇਖ ਲਓ, ਜੇ ਇੱਕ ਵੀ ਕੰਮ ਹੈ, ਸ਼੍ਰੋਮਣੀ ਕਮੇਟੀ ਨੇ ਧਰਨਾ ਲੱਗਿਆ ਹੋਇਆ ਬੰਦੀ ਸਿੰਘਾਂ ਦੇ ਵਿੱਚ, ਉੱਥੇ ਬੈਠੇ ਲਗਾਤਾਰ ਬੰਦੀ ਸਿੰਘਾਂ ਲਈ ਕੰਮ ਕਰੇ। ਉਹ ਤੋਂ ਬਾਅਦ ਪ੍ਰਚਾਰ ਪ੍ਰਸਾਰ ਆਪਣੇ ਵੱਲ ਝਾਤ ਮਾਰੇ, ਇਹ ਆਪਣੇ ਕਾਬਲ ਇਹ ਦੇਖੇ ਵੀ ਜਿਹੜੀ ਸਾਡੀ ਡਿਊਟੀ ਹੈ ਉਹਦੇ ਵਿੱਚ ਕਿਤੇ ਸਾਥੋਂ ਗਲਤ ਤਾਂ ਨਹੀਂ ਹੋ ਗਿਆ। ਅੱਜ ਸਾਨੂੰ ਆਪਣੇ ਗਰੀਬਾਨ 'ਚ ਦੇਖਣ ਦੀ ਲੋੜ ਹੈ ਵੀ ਜਿਹੜਾ ਸਿੱਖ ਆ ਉਹ ਕੋਈ ਡੇਰਿਆਂ ਨਾਲ ਜਾ ਵੜਿਆ, ਕੋਈ ਕਿਧਰੇ ਜਾ ਵੜਿਆ, ਕੋਈ ਕਿਧਰੇ ਜਾ ਵੜਿਆ। ਜੇ ਆਪਾਂ ਨਾਂ ਲੈਂਦੇ ਹਾਂ, ਕਈ ਵਾਰੀ ਲੋਕੀ ਇਤਰਾਜ਼ ਕਰਦੇ ਆ। ਗੁਰੂ ਨਾਲੋਂ ਟੁੱਟ ਕੇ ਪਤਾ ਹੀ ਨਹੀਂ ਹੋਰ ਖੱਡਾਂ 'ਚ ਵੜ ਚੁੱਕਿਆ। ਪਰ ਇੱਕ ਇਹ ਕਾਰਪੋਰੇਟ ਘਰਾਣੇ ਦੀ ਮਦਦ 'ਤੇ ਖੜ੍ਹੀ ਹੈ ਇੱਕ ਪਰਿਵਾਰ ਲਈ। ਦੇਖੋ ਰੋਜ਼ਾਨਾ ਕਦੇ ਨਗਰ ਕੀਰਤਨ, ਕਦੇ ਰੈਲੀਆਂ, ਕਦੇ ਪੰਜਾਬ ਬਚਾਓ, ਪੰਜਾਬ ਬਚਾਓ ਕਿ ਪੰਥ ਬਚਾਓ ਹੋਕਾ ਦੇਣਾ SGPC ਦਾ ਕੰਮ ਆ। ਪੰਥ ਨੇ ਸਰਬੱਤ ਦਾ ਭਲਾ ਮੰਗਣਾ, ਉਹ ਇੱਕ ਪਰਿਵਾਰ ਦਾ ਭਲਾ ਨਹੀਂ ਮੰਗਦਾ ਪੰਥ। ਪੰਥ ਕਿਸੇ ਦਲ ਦਾ ਨਾਮ ਨਹੀਂ ਹੁੰਦਾ, ਯਾਦ ਰੱਖਿਓ, ਕਿਸੇ ਰਾਜਨੀਤਿਕ ਦਲ ਦਾ ਨਾਮ ਪੰਥ ਨਹੀਂ ਹੈ ਵੀ 20-30 ਬੰਦਾ 100-50 ਇਕੱਠਾ ਹੋ ਕੇ ਕੋਈ ਦਲ ਬਣਾ ਲੇ ਅਤੇ ਉਹ ਪੰਥ ਬਣ ਕੇ ਬਹਿ ਜੇ, ਇਹ ਪੰਥ ਨਹੀਂ ਹੈ। ਪੰਥ ਹੁੰਦਾ ਮਾਰਗ, ਰਸਤਾ, ਉਹ ਹੈ ਹੱਕ ਸੱਚ ਨਿਆਂ ਲਈ ਲੜਨ ਵਾਲਾ, ਹਰ ਇੱਕ ਇਨਸਾਨ ਦੇ ਨਾਲ ਧੱਕੇ ਦੇ ਵਿਰੁੱਧ ਲੜਨਾ, ਉਹ ਕੋਈ ਵੀ ਹੋਵੇ। ਸਾਡੇ ਗੁਰੂ ਪੂਰਨੇ ਪਾ ਕੇ ਗਏ ਆ, ਸਾਨੂੰ ਦੱਸਿਆ ਪੰਥ ਕੀ ਹੈ। ਪੰਥ ਕੋਈ ਜਾਤ ਗੋਤ ਜਾਂ ਮਜ਼੍ਹਬ ਇਹ ਨਹੀਂ ਹੈ, ਪੰਥ ਸਰਬੱਤ ਦੇ ਭਲੇ ਲਈ ਲੜਨ ਵਾਲੀ ਸੰਸਥਾ ਦਾ ਨਾਮ ਹੈ। ਦੇਖੋ 100 ਸਾਲ ਪੂਰਾ ਹੋ ਗਿਆ ਸ਼੍ਰੋਮਣੀ ਕਮੇਟੀ ਨੂੰ ਬਣੀ ਨੂੰ, ਪਰ ਉਦੋਂ ਪਹਿਲਾਂ ਦਾ ਇਤਿਹਾਸ ਵੇਖ ਲਓ ਅਤੇ ਉਦੋਂ ਬਾਅਦ ਦਾ ਵੇਖ ਲਓ।
ਜਦੋਂ ਸ਼੍ਰੋਮਣੀ ਕਮੇਟੀ ਨਹੀਂ ਸੀ, ਪੰਥ ਚੜ੍ਹਦੀ ਕਲਾ ਸੀ, ਪੰਥ ਦੇ ਨਿਸ਼ਾਨ ਉੱਚੇ ਝੂਲਦੇ ਸੀ। ਜਦੋਂ ਦੀ SGPC ਬਣੀ ਹੈ, ਮਲੀਆ ਮੇਟ ਕੀਤਾ ਇਹਨੇ ਸਿਧਾਂਤਾਂ ਦਾ। ਹੁਣ ਤੁਸੀਂ ਕਹੋਗੇ ਵੀ ਕਿਵੇਂ ਮਲੀਆ ਮੇਟ ਕੀਤਾ? ਹੁਣ ਦੇਖੋ, ਇੱਕੋ ਹੀ ਆਪਣੇ ਜਿਹੜਾ ਨਾ ਹੁਕਮਨਾਮਾ ਸੌਦੇ ਸਾਧ ਨੂੰ ਇਹਨਾਂ ਅਕਾਲ ਤਖਤ ਤੋਂ ਪਹਿਲਾਂ ਤਾਂ ਕੀ ਕੀਤਾ, ਛੇਕ ਦਿੱਤਾ ਗਿਆ। ਉਸ ਤੋਂ ਬਾਅਦ ਜਦੋਂ ਉਹਨੂੰ ਸੇਕਣ ਦੀ ਲੋੜ ਪਈ ਵੀ ਆਪਾਂ ਨੂੰ ਸੇਕ ਕੇ ਕੰਮ ਬਣ ਸਕਦਾ, ਉਦੋਂ ਸੇਕਤਾ। ਉਦੋਂ ਬਾਅਦ ਉਹਨੂੰ ਬਿਨਾਂ ਮੰਗੇ ਹੀ ਮਾਫ ਕਰਤਾ। ਦੇਖੋ ਜਿਹਨੂੰ ਅਸੀਂ ਅਕਾਲ ਤਖਤ ਨੂੰ ਮਹਾਨ ਕਹਿੰਦੇ ਹਾਂ, ਜਿਹੜੀ ਸੰਸਥਾ ਨੂੰ ਅਸੀਂ ਕਹਿੰਦੇ ਵੀ ਇੱਥੇ ਹੱਕ ਸੱਚ ਨਾਂ ਦਾ ਫੈਸਲਾ ਹੁੰਦਾ, ਉਹਨੇ ਉਹਨੂੰ ਮਾਫ ਕੀਤਾ। ਜਿਹੜੀਆਂ ਸੁਪਰੀਮ ਕੋਰਟਾਂ ਨੂੰ, ਅਦਾਲਤਾਂ ਨੂੰ ਅਸੀਂ ਝੂਠੀਆਂ ਕਹਿੰਦੇ, ਗਾਲਾਂ ਦਿੰਦੇ ਨਹੀਂ ਥੱਕਦੇ, ਉਹਨੇ ਉਹਨੂੰ ਸਜ਼ਾ ਦਿੱਤੀ ਹੈ। ਜਿਹੜਾ ਕੋਈ ਸੰਸਥਾ ਨੂੰ ਢਾਹ ਦੇਵੇ, ਉਹ ਤਾਂ ਦੁਬਾਰੇ ਬਣ ਸਕਦੀ ਹੈ, ਜੇ ਬਿਲਡਿੰਗ ਕੋਈ ਢਾਹ ਦੀ। ਯਾਦ ਰੱਖੋ, ਜਿਹੜਾ ਆਹ ਫਰਕ ਪਾਤਾ ਨਾ ਵੀ ਇੱਕ ਦੋਸ਼ੀ ਨੂੰ ਇੱਕ ਸੁਪਰੀਮ, ਜਿਹੜਾ ਅਕਾਲ ਤਖਤ ਨੂੰ ਅਸੀਂ ਕਹਿੰਦੇ ਹਾਂ ਸੁਪਰੀਮ ਪਾਵਰ, ਰੱਬ ਦਾ ਤਖਤ, ਉੱਥੋਂ ਮਾਫ ਕਰਾਇਆ। ਕਿਹਨਾਂ ਨੇ ਕਰਾਇਆ? ਸਿਰਫ ਇੱਕ ਪਰਿਵਾਰ ਦੀ ਖੁਸ਼ਾਮਦ ਨੇ। ਅੱਜ ਵੀ ਆਪਾਂ ਤੁਸੀਂ ਦੇਖ ਲਓ ਵੀ ਸ਼੍ਰੋਮਣੀ ਕਮੇਟੀ ਪੰਥ ਬੰਦੀ ਸਿੰਘ ਨੇ, ਉਹਨਾਂ ਦਾ ਕੰਮ ਉਹਨਾਂ ਲਈ ਲੜਨਾ ਹੈ, ਜਾਣਾ ਚਾਹੀਦਾ। ਬੇਦੋਸ਼ਾ ਚਾਹੇ ਕੋਈ ਵੀ ਹੈ, ਚਾਹੇ ਬੇਦੋਸ਼ਾ ਹਿੰਦੂ ਵੀ ਬੈਠਾ, ਮੁਸਲਮਾਨ ਬੈਠਾ, ਈਸਾਈ ਬੈਠਾ, ਲੜਦੇ ਹੋਣ, ਪੰਥ ਦਾ ਝੰਡਾ ਉੱਚਾ ਚੱਲੇਗਾ, ਨਿਸ਼ਾਨ ਉੱਚੇ ਹੋਣਗੇ। ਸ਼੍ਰੋਮਣੀ ਕਮੇਟੀ ਦਾ ਹੱਕ ਹੈ ਉਹ ਜ਼ਬਰ ਜ਼ੁਲਮ ਦੇ ਖਿਲਾਫ ਲੜੇ। ਅਕਾਲ ਤਖਤ ਤਾਂ ਹੈ ਹੀ ਦਿੱਲੀ ਨਾਲ ਲੜਨ ਵਾਲਾ, ਰੱਬ ਦਾ ਤਖਤ ਹੈ, ਪਰ ਕਬਜ਼ਾ ਇਹਨੂੰ ਦਿੱਲੀ ਵਾਲੇ ਨੇ ਕਰ ਲਿਆ। ਫਿਰ ਉਹਦੇ ਉੱਤੇ ਉਹੀ ਬੈਠ ਗਈ। ਬੜੇ ਦੁੱਖ ਨਾਲ ਕਹਿਣਾ ਪੈ ਰਿਹਾ, ਜਦੋਂ ਸਾਡੀ ਸ਼੍ਰੋਮਣੀ ਕਮੇਟੀ ਆਪਣਾ ਕੰਮ ਛੱਡਤਾ ਉਹਨੇ। ਜਦੋਂ ਕੋਈ ਵੀ ਚੀਜ਼ ਆਪਣਾ ਕੰਮ ਛੱਡ ਜੇ, ਫਿਰ ਉਹ ਬੇਕਾਰ ਹੋ ਜਾਂਦੀ ਹੈ, ਕਿਸੇ ਕੰਮ ਦੀ ਨਹੀਂ ਹੁੰਦੀ। ਜਿਵੇਂ ਗੁਰੂ ਸਾਹਿਬ ਨੇ ਆਪਾਂ ਨੂੰ ਦੱਸਿਆ ਨਾ ਬਾਣੀ ਦੇ ਵਿੱਚ, ਧੇਣ ਦੁਧੈ ਤੇ ਬਾਹਰੀ ਕਿਤੈ ਨਾ ਆਵੈ ਕਾਮ। ਜਿੰਨਾ ਚਿਰ ਗਾਂ ਦੁੱਧ ਦਿੰਦੀ ਹੈ, ਉਨਾ ਚਿਰ ਹੀ ਮਾਲਕ ਉਹਨੂੰ ਸੰਭਾਲਦਾ, ਉਹਦੀ ਸੇਵਾ ਕਰਦਾ। ਜਦੋਂ ਗਊ ਦੁੱਧ ਦੇਣੋਂ ਹਟ ਜੇ, ਮਾਲਕ ਰੱਸਾ ਲਾਹ ਕੇ ਟੰਬਾ ਮਾਰਦਾ, ਘਰੋਂ ਬਾਹਰ ਕਰ ਦਿੰਦਾ ਵੀ ਜਾ, ਹੁਣ ਤੇਰਾ ਕੋਈ ਕੰਮ ਨਹੀਂ। ਹੁਣ ਦੇਖੋ, ਸ਼੍ਰੋਮਣੀ ਕਮੇਟੀ ਨੇ ਆਪਣਾ ਕੰਮ ਛੱਡ ਚੁੱਕੇ ਆ, ਬਿਲਕੁਲ ਛੱਡਤਾ ਉਹਨੇ। ਉਹਦਾ ਕੰਮ ਸੀ 328 68 ਸਰੂਪ ਮੰਨੇ ਨੇ ਆਪ ਮੀਡੀਆ ਦੇ ਵਿੱਚ ਵੀ ਹਾਂ, ਪਹਿਲਾਂ ਕਿਸੇ ਨੇ ਕਿਹਾ ਸੀ 328 ਆ, ਸਾਡੇ ਜਥੇਦਾਰ ਨੇ ਕਿਹਾ ਨਹੀਂ 328 ਨਹੀਂ 368 ਹੈ, ਵੀ ਤੁਸੀਂ ਗਿਣਤੀ ਘੱਟ ਦੱਸ ਰਹੇ ਹੋ, ਜ਼ਿਆਦਾ ਗੁੰਮ ਨੇ, ਵੀ ਅਸੀਂ ਉਹਨਾਂ ਦੇ ਫੌਜਦਾਰੀ ਪਰਚੇ ਪਾਵਾਂਗੇ ਜਿਹੜੇ ਬੰਦਿਆਂ ਨੇ ਕੋਤਾਹੀ ਕੀਤੀ, ਪੈਣੇ ਚਾਹੀਦੇ ਸੀ। ਬਸ ਸ਼੍ਰੋਮਣੀ ਕਮੇਟੀ ਨੇ ਪੈਰ ਪਿੱਛੇ ਖਿੱਚ ਲਏ। ਕਿਉਂ?
ਪਤਾ ਕਿਉਂ ਖਿੱਚੇ ਗਏ? ਕਿਉਂਕਿ ਜਿਹੜੇ ਸਰੂਪ ਗਏ ਸੀ ਉਹ ਸਪਾਰ ਸਨ, ਉਹਨਾਂ ਥਾਵਾਂ 'ਤੇ ਗਏ ਜਿੱਥੋਂ ਦਾ ਸਾਡਾ ਅਕਾਲ ਤਖਤ ਦੀ ਮਰਯਾਦਾ ਆਗਿਆ ਨਹੀਂ ਦਿੰਦੀ। ਇਹਨਾਂ ਦੇ ਸਬੂਤ ਚਾਹੀਦੇ ਹੋਣ, ਮੇਰੇ ਨਾਲ ਮਿਲ ਸਕਦੇ ਹੋ, ਮੈਂ ਤੁਹਾਨੂੰ ਉਹ ਥਾਵਾਂ ਦੱਸ ਸਕਦਾ ਜਿੱਥੋਂ ਜਥੇਦਾਰ ਬਲਵੰਤ ਸਿੰਘ ਆਨੰਦਗੜ੍ਹ ਨੇ ਸਰੂਪ ਚੱਕੇ ਸੀ ਅਤੇ ਜਥੇਦਾਰਾਂ ਨੇ ਰੱਖੇ, ਉਦੋਂ ਬਾਅਦ ਫੇਰ ਰੱਖੇ ਨੇ, ਉਹਨਾਂ ਡੇਰਿਆਂ 'ਚ ਭੇਜੇ ਨੇ ਜਿਨ੍ਹਾਂ ਡੇਰਿਆਂ 'ਚ ਸਰੂਪ ਨਹੀਂ ਟਿਕ ਸਕਦਾ, ਜਿੱਥੇ ਗੁਰੂ ਪੰਥ ਸਿਧਾਂਤ ਗੁਰੂ ਸਿੱਖੀ ਦਾ ਮਰਯਾਦਾ ਅਨੁਸਾਰ ਕੰਮ ਨਹੀਂ ਹੈ। ਜਦੋਂ ਪਤਾ ਲੱਗ ਗਿਆ ਵੀ ਇਹਨਾਂ ਦੇ ਫੌਜਦਾਰੀ 'ਚ ਹੁਣ ਆਪਾਂ ਜਦੋਂ ਕਿਸੇ ਬੰਦੇ ਨੂੰ ਕਹਿ ਕੇ ਦਵਾਏ ਆ, ਫਿਰ ਉਹਨੇ ਤਾਂ ਨਾਂ ਗਾਹਾਂ ਲੈਣਾ ਹੀ ਆ, ਫਿਰ ਉਹ ਕਿਉਂ ਜਾਊਗਾ ਜੇਲ੍ਹ? ਉਹ ਤਾਂ ਅਗਲਾ ਗਾਹਾਂ ਵਾਲਾ ਦੱਸੂਗਾ। ਜਦੋਂ ਵੱਡੇ ਗਾਹਾਂ ਪਤਾ ਲੱਗ ਗਿਆ ਵੀ ਵੱਡੇ ਮਗਰਮੱਛਾਂ ਦੇ ਫੋਨ 'ਤੇ ਗਏ ਹੋਏ ਕੰਮ, ਤਾਂ ਮਿੱਟੀ ਪਾਤੀ, ਸਾਰਾ ਕੁਛ ਹੀ ਬਦਲਤਾ। ਸ਼੍ਰੋਮਣੀ ਕਮੇਟੀ ਦਾ ਫਰਜ਼ ਆ ਉਹ ਆਪਣੇ ਆਹ ਕੰਮਾਂ 'ਤੇ ਕੰਮ ਕਰੇ ਵੀ ਜਿਨ੍ਹਾਂ ਨੇ ਵੀ ਸ਼੍ਰੋਮਣੀ ਕਮੇਟੀ 'ਚ ਕਿਸੇ ਨਾਲ ਸਾਨੂੰ ਕੋਈ ਮਤਲਬ ਨਹੀਂ ਵੀ ਕੌਣ ਬੰਦਾ ਗਲਤ ਕਰਦਾ, ਜਿਨ੍ਹਾਂ ਨੇ ਕੁਤਾਹੀ ਕਰੀ ਉਹਦੇ ਸੁਧਾਰ ਕਰਨ ਦੀ ਲੋੜ ਆ, ਉਹਨਾਂ ਨੂੰ ਉਹਨਾਂ 'ਤੇ ਕੰਮ ਕਰਨ ਦੀ ਲੋੜ ਆ, ਪੰਥ ਵਾਸਤੇ ਚੱਲਣਾ ਚਾਹੀਦਾ। ਐਵੇਂ ਇੱਕ ਪਰਿਵਾਰ ਦੇ ਲਈ ਇੱਕ ਪਰਿਵਾਰ ਪੰਥ ਨਹੀਂ ਹੁੰਦਾ, ਕੋਈ 10-20 ਬੰਦਿਆਂ ਦਾ ਧੜਾ ਕੋਈ ਪੰਥ ਨਹੀਂ ਹੁੰਦਾ, ਕੋਈ ਇੱਕ ਜਥੇਬੰਦੀ ਪੰਥ ਨਹੀਂ ਹੁੰਦੀ। ਇਸ ਕਰਕੇ ਹੱਥ ਬੰਨ੍ਹ ਕੇ ਬੇਨਤੀ ਹੈ ਸ਼੍ਰੋਮਣੀ ਕਮੇਟੀ ਨੂੰ ਵੀ ਤੁਸੀਂ ਆਪਣੇ ਕੰਮਾਂ ਵੱਲ ਝਾਤ ਮਾਰੋ, ਆਪਣੇ ਮੁਲਾਜ਼ਮਾਂ ਨੂੰ ਲੈ ਕੇ ਉਹਨਾਂ ਨੂੰ ਆਹ ਗੁਰਦੁਆਰਿਆਂ 'ਚ ਡਿਊਟੀਆਂ ਕਰਨ ਦਿਓ। ਤੁਸੀਂ ਆਹ ਜਿਹੜਾ ਪੰਜਾਬ ਬਚਾਓ ਯਾਤਰਾ, ਤੁਸੀਂ ਇੱਕ ਰਾਜਨੀਤਿਕ ਰੈਲੀਆਂ ਨੂੰ ਨਾਮ ਹੋਰ ਨਾ ਦਿਓ। ਮੈਨੂੰ ਇੱਕ ਵੀਰ ਨੇ ਆਪਣਾ ਗੁਪਤ ਨਾਮ ਦੱਸਣ 'ਤੇ ਦੱਸਿਆ ਵੀ ਮੇਰਾ ਨਾਂ ਤਾਂ ਦੱਸਿਓ ਨਾ ਤਾਂ ਛੁੱਟੀ ਕਰ ਦੇਣਗੇ ਹੱਥ ਨੂੰ ਮੇਰੀ। ਉਹ ਕਹਿੰਦੇ ਸਾਨੂੰ ਪੈਰ ਨੇ ਛੁੱਟੀਆਂ ਨਹੀਂ ਮਿਲ ਰਹੀਆਂ, ਅੱਜ ਉੱਧਰ ਨੂੰ ਜਾਣਾ, ਅੱਜ ਉੱਧਰ ਨੂੰ ਜਾਣਾ, ਭਜਾਈ ਫਿਰਦੇ ਆ। ਪਹਿਲਾਂ ਅਨੰਦਪੁਰ ਤੋਂ ਚੱਲੇ, ਹੁਣ ਹੋਰ ਪਾਸੇ ਚੱਲੇ ਹੋਏ ਨੇ। ਇਸ ਕਰਕੇ ਸ਼੍ਰੋਮਣੀ ਕਮੇਟੀ ਨੂੰ ਬੇਨਤੀ ਆ ਹੱਥ ਬੰਨ੍ਹ ਕੇ, ਤੁਸੀਂ ਆਪਣਾ ਕੰਮ ਕਰੋ, ਇੱਕ ਪਰਿਵਾਰ ਲਈ ਨਾ ਚੱਲੋ, ਨਹੀਂ ਤੁਹਾਡੇ ਨਾਲ ਹਾਲ ਲੋਕਾਂ ਨੇ ਬੁਰਾ ਕਰਨਾ। ਇਸ ਕਰਕੇ ਬੇਨਤੀ ਹੈ ਸਾਰੇ ਵੀਰਾਂ ਨੂੰ ਵੀ ਤੁਸੀਂ ਦੱਸਣਾ ਵੀ ਆ, ਤੁਸੀਂ ਵੀ ਬੋਲੋ ਸ਼੍ਰੋਮਣੀ ਕਮੇਟੀ ਨੂੰ ਆਪਣਾ ਕੰਮ ਕਰ ਲਾਓ। ਸ਼੍ਰੋਮਣੀ ਕਮੇਟੀ ਦਾ ਪੰਥ ਦਾ ਕੰਮ ਕਰਨ ਦਾ, ਪੰਥਕ ਮੁੱਦਿਆਂ 'ਤੇ ਲੜਨਾ ਕੰਮ ਉਹਦਾ, ਨਾ ਕਿ ਇੱਕ ਪਰਿਵਾਰ ਲਈ ਲੜਨਾ ਸ਼੍ਰੋਮਣੀ ਕਮੇਟੀ ਦਾ ਕੰਮ ਹੈ, ਬਿਲਕੁਲ ਨਹੀਂ ਹੈ। ਬੇਨਤੀ ਹੈ ਵੀਡੀਓ ਨੂੰ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ, ਕਮੈਂਟ ਕਰਕੇ ਆਪਣੀ ਰਾਏ ਬਿਆਨ ਜ਼ਰੂਰ ਦੱਸਣਾ ਵੀ ਕਿਵੇਂ ਤੁਹਾਨੂੰ ਲੱਗ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।